ਹਲਕਾ ਸ਼ੁਤਰਾਣਾ ਦੇ ਵਿਧਾਇਕ ਦੇ ਉੱਤੇ ਚੇਅਰਮੈਨੀ ਦੇਣ ਦੇ ਬਦਲੇ 50 ਲੱਖ ਰੁਪਇਆਂ ਦੀ ਮੰਗ ਰੱਖਣ ਦੇ ਇਲਜ਼ਾਮ ਲੱਗੇ ਨੇ। ਜੀ ਹਾਂ, ਇਸ ਗੱਲ ਦਾ ਦਾਅਵਾ ਕੋਈ ਹੋਰ ਨਹੀਂ ਸਗੋਂ ਆਮ ਆਦਮੀ ਪਾਰਟੀ ਦਾ ਹੀ ਇੱਕ ਵਰਕਰ ਕਰ ਰਿਹਾ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਵਿਧਾਇਕ ਸਾਹਿਬ ਨੇ ਉਹਨਾਂ ਨੂੰ ਚੇਅਰਮੈਨੀ ਦੀ ਟਿਕਟ ਦੇਣ ਦੇ ਬਦਲੇ 50 ਲੱਖ ਰੁਪਇਆਂ ਦੀ ਮੰਗ ਕੀਤੀ ਹੈ ਅਤੇ ਉਹਨਾਂ ਨੇ ਇਸ ਮੌਕੇ ਤੇ ਭਗਵੰਤ ਮਾਨ ਸਾਹਿਬ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਆਪਣੇ ਵਰਕਰਾਂ ਨੂੰ ਸੰਭਾਲਣ। ਇਸ ਸਾਰੀ ਗੱਲ ਦੇ ਬਾਬਤ ਇਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਦੌਰਾਨ ਜਦੋਂ ਵਿਧਾਇਕ ਸਾਹਿਬ ਨੂੰ ਇਸ ਮਾਮਲੇ ਦੇ ਬਾਰੇ ਪੁੱਛਿਆ ਗਿਆ ਤਾਂ ਵਿਧਾਇਕ ਸਾਹਿਬ ਨੇ ਆਪਣੇ ਉੱਤੇ ਲੱਗੇ ਸਾਰੇ ਹੀ ਇਲਜ਼ਾਮ ਖਾਰਜ ਕਰ ਦਿੱਤੇ।
ਨੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਦੇ ਹੱਕਾਂ ਦੇ ਲਈ ਆ। ਜੇ ਸਾਡੇ ਫਿਰ ਪੈਸੇ ਹੀ ਦੇਣੇ ਹੁੰਦੇ, ਫਿਰ ਸਾਨੂੰ ਮਿਹਨਤ ਕਰਨ ਦੀ ਕੀ ਲੋੜ ਸੀ?
ਰਾਤ ਦਾ ਕੌਣ ਧਮਕੀਆਂ ਦੇ ਰਿਹਾ ਤੇ ਕਿਸ ਤਰ੍ਹਾਂ ਧਮਕੀਆਂ ਦੇ ਰਿਹਾ ਤੁਹਾਨੂੰ?
SHO ਸਾਹਿਬ ਥਾਣੇ 'ਚੋਂ ਫੋਨ ਕਰ ਕਰਕੇ ਬੁਲਾ ਰਹੇ ਨੇ ਵਾਰ-ਵਾਰ, ਤੇ ਹੋਰ ਵੀ ਮੈਨੂੰ ਸਾਡੀ ਪਾਰਟੀ ਦੇ ਵਲੰਟੀਅਰ ਜਿਹੜੇ MLA ਸਾਹਿਬ ਨਾਲ ਰਹਿੰਦੇ ਨੇ, ਉਹ ਕਹਿੰਦੇ ਵੀ ਇਸ ਦਾ ਹਰਜਾਨਾ ਤੈਨੂੰ ਭੁਗਤਣਾ ਪਏਗਾ। ਪਹਿਲਾਂ 3-4 ਮਹੀਨੇ ਪਹਿਲਾਂ ਵੀ ਮੇਰੇ 'ਤੇ ਹਮਲਾ ਹੋ ਕੇ ਹਟਿਆ ਜੀ। ਉਸ ਟਾਈਮ ਵੀ ਇਹਨਾਂ ਕੋਈ ਕਰਪਸ਼ਨ ਕਰ ਰਹੇ ਸੀ, ਮੈਂ ਉਹਦੇ ਵਿਰੁੱਧ ਆਵਾਜ਼ ਚੱਕ ਉਠਾਤੀ ਤੇ ਇਹਨਾਂ ਨੇ ਕੀ ਕੀਤਾ, ਰਾਤ ਨੂੰ ਬੰਦੇ ਮੂੰਹ ਲਪੇਟ ਕੇ ਭੇਜੇ ਤੇ ਉਹਦੇ ਮੇਰਾ ਹਮਲਾ ਕਰਤਾ ਤੇ ਉਹ 'ਤੇ ਕੋਈ ਮੈਨੂੰ ਸੁਣਵਾਈ ਨਹੀਂ ਹੋਈ, ਕੁਛ ਨਹੀਂ ਹੋਇਆਗਾ। ਉਹ ਅਣਪਛਾਤੇ ਪਰਚੇ ਪਾ ਕੇ ਵੀ ਪਰਚੇ ਐਵੇਂ ਦੀ ਐਵੇਂ ਰੱਦ ਕਰਕੇ ਨੇ।
ਤੁਸੀਂ ਮਾਨ ਸਾਹਿਬ ਨਾਲ ਜਾਂ ਹਾਈ ਕਮਾਂਡ ਨਾਲ, ਪੰਜਾਬ ਦੀ ਪਾਰਟੀ ਨਾਲ ਗੱਲ ਕੀਤੀ ਹੈ ਕਿਸੇ ਨਾਲ ਵੀ ਮੇਰੇ ਤੋਂ ਇਸ ਤਰ੍ਹਾਂ ਪੈਸੇ ਦੀ ਡਿਮਾਂਡ ਕੀਤੀ ਗਈ ਹੈ?
ਮੈਂ ਕੀਤੀ ਹੈ ਜੀ ਕਾਫੀ, ਮੈਂ ਮੇਲ ਵੀ ਪਾਈ ਨੇ, WhatsApp ਵੀ ਪਾਏ ਨੇ, ਸਾਡੇ ਬਨੀਤ ਵਰਮਾ ਜੀ ਨੇ, ਪੰਜਾਬ ਦੇ ਪ੍ਰਧਾਨ ਨੇ, ਜਰਨੈਲ ਸਿੰਘ ਜੀ ਨੇ ਦਿੱਲੀ, ਮੈਂ ਕਾਫੀ WhatsApp ਪਾਈ ਵੀ ਆਹ ਚੀਜ਼ ਹੋ ਰਹੀ ਹੈ ਇੱਥੇ, ਸੁਸ਼ੀਲ ਗੁਪਤਾ ਜੀ ਨੂੰ ਪਾਈ ਹੈ, ਪਰ ਕਿਸੇ 'ਤੇ ਕੋਈ ਕਾਰਵਾਈ ਨਹੀਂ, ਕੋਈ ਉਹ ਨਹੀਂ। ਮਤਲਬ ਸਾਨੂੰ ਨਹੀਂ, ਸਾਨੂੰ ਤਾਂ ਇਹ ਲੱਗਣ ਲੱਗ ਗਿਆ ਵੀ ਸਾਡੇ ਹੱਕਾਂ 'ਤੇ ਡਾਕੇ ਪੈਣ ਲੱਗ ਗਏ ਜੀ। ਮਤਲਬ
ਤੇ ਆਮ ਆਦਮੀ ਪਾਰਟੀ ਦਾ ਕਹਿੰਦੇ ਸੀ ਕਰਪਸ਼ਨ ਫ੍ਰੀ ਅਸੀਂ ਚਲਾਵਾਂਗੇ ਸਰਕਾਰ।
ਪੁੱਛੋ ਨਾ ਜੀ, ਸਾਡੇ ਤਾਂ ਏਰੀਏ ਦੇ ਵਿੱਚ ਪੂਰੀ ਇਹਨਾਂ ਨੇ ਭੁਚਾਲ ਲਿਆ ਰੱਖਿਆ ਜੀ ਕਰਪਸ਼ਨ ਵਿੱਚ, ਨਗਰ ਕੌਂਸਲ ਤੋਂ ਲੈ ਕੇ ਰਜਿਸਟਰੀਆਂ ਤੱਕ ਪੂਰੀਆਂ। ਸਾਡੇ ਨਗਰ ਕੌਂਸਲ ਦੇ ਮੀਤ ਪ੍ਰਧਾਨ ਹੈ ਸੋਨੀ ਜ਼ਰੂਰ, ਉਹਦੇ ਮਤਲਬ ਆਡੀਓ ਪਈ ਆ, ਉਹ ਠੇਕੇਦਾਰ ਨੂੰ ਬੁਲਾ ਕੇ ਕਹਿੰਦਾ ਵੀ ਕਮਿਸ਼ਨ ਤਾਂ ਐਵੇਂ ਚੱਲੂਗਾ, ਚਾਹੇ ਤੁਸੀਂ ਭਗਵੰਤ ਮਾਨ ਨੂੰ ਕਹਿ ਦਿਓ। ਤੇ ਸਾਰੇ ਲੋਕ ਦੁਖੀ ਨੇ ਜੀ ਸਾਡੇ ਉੱਥੇ ਤਾਂ। ਮਤਲਬ ਮੈਂ ਤਾਂ ਮਾਨ ਸਾਹਿਬ ਨੂੰ ਬੇਨਤੀ ਕਰਦਾ, ਜੇ ਹੁਣ ਐਕਸ਼ਨ ਲਿਆ ਗਿਆ, ਉਸ ਤੋਂ ਬਾਅਦ ਤਾਂ ਲੋਕਾਂ ਦਾ ਮਨ ਉਤਰ ਜੂਗਾ। ਮਤਲਬ
ਐਮਐਲਏ ਵੱਲੋਂ ਕਿੱਦਾਂ ਦੀ ਕਾਰਗੁਜ਼ਾਰੀ ਹੈ ਕੁਲਵੰਤ ਸਿੰਘ ਬਾਜੀਗਰ ਵੱਲੋਂ?
MLA ਸਾਹਿਬ ਦੀ ਦੇਖੋ ਕੋਈ ਜ਼ਿਆਦਾ ਵਧੀਆ ਕਾਰਗੁਜ਼ਾਰੀ, ਜਿਹੜੇ ਬੰਦੇ ਨੇ ਉਹਨਾਂ ਨਾਲ ਜੋੜ ਰੱਖੇ ਨੇ, ਭ੍ਰਿਸ਼ਟ ਜੋੜ ਕੇ, ਜਿਹੜੇ ਪਹਿਲਾਂ ਸੀ ਪਿਛਲੀਆਂ ਸਰਕਾਰਾਂ 'ਚ ਸੀਗੇ ਉਹੀ ਬੰਦੇ ਹੁਣ ਅੱਗੇ ਲੱਗੇ ਹੋਏ ਨੇ। ਜਿਹੜੇ ਸਾਡੇ ਵਰਕਰਾਂ ਦੇ ਕੰਮ ਨਹੀਂ ਹੋ ਰਹੇ, ਨਾ ਲੋਕਾਂ ਦੇ ਕੰਮ ਹੋ ਰਹੇ। ਉਹਨਾਂ ਨੇ ਹੁਣ ਸਾਡੇ ਤਾਂ ਜੀ ਪਲਾਟ ਤੱਕ ਵਿਕ ਗਏ ਹੁਣ ਤੱਕ, ਜੇ ਕਹੀਏ ਸਾਡੇ ਬਾਪ ਦਾਦੇ ਬਣਾਏ ਹੋਏ ਸੀਗੇ, ਕਿਉਂ ਅਸੀਂ ਦਿਨ ਰਾਤ ਪਾਰਟੀ ਵਿੱਚ ਫਿਰੀ ਜਾਂਦੇ ਸੀਗੇ। ਇਹਨਾਂ ਨੇ ਤਾਂ 7-8 ਮਹੀਨਿਆਂ ਦੇ ਵਿੱਚ ਮਹਿਲ ਖੜ੍ਹੇ ਕਰ ਲਏ, ਪਿੰਡ ਖੜ੍ਹਾ ਕਰਕੇ ਗੱਡੀਆਂ ਨਵੀਆਂ ਲੈ ਰੱਖੀਆਂ ਨੇ। ਇਹ ਲਾ ਲਓ ਕਰਪਸ਼ਨ ਹੀ ਆ, ਹੋਰ ਕੀ ਹੈ। ਇਲੈਕਸ਼ਨ ਤੋਂ ਹਫ਼ਤਾ ਪਹਿਲਾਂ 5-5 ਹਜ਼ਾਰ ਰੁਪਏ ਇਕੱਠੇ ਕੀਤੇ ਸੀ MLA ਸਾਹਿਬ ਨੇ ਸਾਡੇ ਤੋਂ।
ਤੁਹਾਡੇ ਕੋਲ 70 ਲੱਖ ਮੰਗਿਆ ਗਿਆ, ਉਹਦਾ ਕੋਈ ਸਬੂਤ ਹੈ ਜਾਂ ਤੁਹਾਨੂੰ ਥ੍ਰੈਟ ਕੀਤਾ ਗਿਆ, ਉਹਦਾ ਕੋਈ ਸਬੂਤ ਹੈ ਤੁਹਾਡੇ ਕੋਲ?
ਹਾਂਜੀ, ਮੇਰੇ ਲਈ ਵੀਡੀਓ ਆ, ਮੈਂ ਸਵੇਰ ਦੀ ਵੀਡੀਓ ਵਾਇਰਲ ਹੋ ਰਹੀ ਹੈ ਵੀ 70 ਲੱਖ, ਉਹ ਸਿੱਧਾ ਬੋਲ ਰਿਹਾ ਮੈਨੂੰ ਵੀ 70 ਲੱਖ ਲੱਗਣਗੇ। ਮੈਂ ਉਹਨੂੰ ਦੁਬਾਰਾ ਫਿਰ ਪੁੱਛਿਆ ਕਿਤਨੇ ਸਰ, ਉਹ ਕਹਿੰਦੇ 70 ਲੱਖ ਰੁਪਇਆ।
ਅਤੇ
ਤੇ ਥ੍ਰੈਟ ਕੀਤਾ ਗਿਆ, ਉਹਦਾ ਕੋਈ ਸਬੂਤ?
ਥ੍ਰੈਡ ਦਾ ਤਾਂ ਮੈਨੂੰ ਦੇਖੋ, ਪਹਿਲਾਂ ਵੀ 4 ਮਹੀਨੇ ਪਹਿਲਾਂ ਮੇਰੀ ਕਿਹੜਾ ਕੋਈ ਕਿਸੇ ਨਾਲ ਲੜਾਈ ਹੈ ਜਾਂ ਹੋਰ ਹੈ, ਸਾਫ਼ ਸੁਥਰਾ ਬੰਦਾ, ਮੇਰੀ ਕੋਈ ਮੈਂ ਗਲਤ ਕੰਮ ਨਹੀਂ ਕਰਦਾ ਗਾ, ਸੋਸ਼ਲ ਵਰਕਰ ਹਾਂ ਮੈਂ ਜੀ। ਮੈਂ ਮਤਲਬ ਪੇਸ਼ੈਂਟ ਮਰੀਜ਼ਾਂ ਤੋਂ ਲੈ ਕੇ ਕੋਈ ਲੋੜਵੰਦ ਹੋਵੇ, ਹਰੇਕ ਨਾਲ ਖੜ੍ਹਦਾ ਜੀ।
ਇਹ ਪੈਸੇ ਜਿਹੜੇ ਮੰਗੇ ਗਏ, ਫੋਨ ਤੇ ਮੰਗੇ ਗਏ ਜਾਂ ਤੁਸੀਂ ਪਾਤੜਾਂ ਤੁਹਾਨੂੰ, ਜਿਵੇਂ ਤੁਸੀਂ ਕਹਿ ਰਹੇ ਹੋ ਐਮਐਲਏ ਸਾਹਿਬ ਦੀ ਕੋਠੀ ਦੇ ਵਿੱਚ ਮੰਗੇ ਗਏ?
ਪਹਿਲਾਂ ਮੈਨੂੰ ਉਹਨਾਂ ਨੇ ਕੀ ਕੀਤਾ ਸੀ, ਗੌਰਵ ਬਖਸ਼ੀ ਲੜਕਾ, ਉਹਨੇ ਐਮਐਲਏ ਸਾਹਿਬ ਦੀ ਕੋਠੀ ਬੁਲਾਇਆ ਚੀਚੜ ਵਾਲੇ ਪਿੰਡ। ਮੈਨੂੰ ਬਾਹਰ ਬਿਠਾ ਕੇ ਆਪ ਅੰਦਰ ਚਲੇ ਗਏ ਅਤੇ ਐਮਐਲਏ ਸਾਹਿਬ ਦੇ ਦੋਏ ਜਣੇ ਸੀ ਇਹ। 15 ਮਿੰਟਾਂ ਬਾਅਦ ਬਾਹਰ ਆ ਕੇ ਮੈਨੂੰ ਉਹਨੇ ਕਿਹਾ ਵੀ ਟੋਕਨ ਮਨੀ ਲਿਆਓ, ਤੁਹਾਡਾ ਕੰਮ ਹੋ ਜਾਊਗਾ। ਮੈਂ ਕਿਹਾ ਟੋਕਨ ਮਨੀ ਕੀ ਹੁੰਦਾ? ਮੈਂ ਤਾਂ ਇਹ ਚੀਜ਼ ਸੋਚ ਕੇ ਚੱਲੇ ਨਹੀਂ ਗੇ। ਉਹ ਕਹਿੰਦੇ ਜੀ ਇਹ ਤਾਂ ਫਿਰ ਇਹ ਤੋਂ ਬਿਨਾਂ ਕੰਮ ਨਹੀਂ ਹੋਣਾ। ਮੈਂ ਕਿਹਾ ਕਿੰਨੀ ਦੇ ਟੋਕਨ ਮਨੀ? ਕਹਿੰਦੇ 5 ਲੱਖ ਰੁਪਇਆ। ਮੈਂ ਕਿਹਾ ਮੈਂ ਤਾਂ ਸੋਚ ਕੇ ਨਹੀਂ ਆਇਆ ਘਰੋਂ, ਮੈਨੂੰ ਘਰੇ ਜਾ ਕੇ ਸਲਾਹ ਕਰਨੀ ਪਊਗੀ ਇਸ ਚੀਜ਼ ਦੀ ਤਾਂ।
ਹੁਣ ਤੁਸੀਂ
ਹੁਣ ਤੁਸੀਂ ਕੀ ਮੰਗ
ਮੇਰਾ ਨਾਮ ਮਗਨ ਬਾਂਸਲ ਹੈ ਜੀ, ਮੈਂ ਹਲਕਾ ਸ਼ੁਤਰਾਣਾ ਤੋਂ ਆਇਆ ਜੀ।
ਕੀ ਕੀ ਮਾਮਲਾ ਲੱਗਿਆ ਤੁਸੀਂ ਕਾਨਫਰੰਸ ਕਰ ਰਹੇ ਹੋ?
ਮੈਂ ਜੀ ਅੱਜ ਜੋ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ ਜੀ। ਪਹਿਲੇ ਦਿਨ ਤੋਂ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਮਿਹਨਤ ਕਰ ਰਿਹਾ। ਜਦੋਂ ਹੱਕਾਂ ਦੀ ਗੱਲ ਆਈ, ਮੈਨੂੰ ਸਾਡੀ ਪਾਰਟੀ ਵਰਕਰ ਅਤੇ ਸ਼ਹਿਰ ਦੇ ਵਿੱਚੋਂ ਕਹਿੰਦੇ ਵੀ ਚੇਅਰਮੈਨ ਲਓ ਤੁਸੀਂ, ਮਤਲਬ ਤੁਸੀਂ ਹੱਕਦਾਰ ਹੋ, ਪਹਿਲੇ ਦਿਨ ਤੋਂ ਲੱਗੇ ਹੋਏ ਹੋ। ਅਤੇ ਮੈਂ ਐਮਐਲਏ ਸਾਹਿਬ ਨਾਲ ਅਤੇ ਸੁਸ਼ੀਲ ਗੁਪਤਾ ਜੀ ਨਾਲ ਗੱਲ ਕਰੀ। ਉਹਨਾਂ ਤੋਂ ਬਾਅਦ ਗੌਰਵ ਬਖਸ਼ੀ ਨੇ, ਉਹਨਾਂ ਦੇ ਪੀਏ ਨੇ ਅਤੇ ਹਰਿਆਣੇ ਦੇ ਉਹਨੇ ਆਪਣਾ ਪ੍ਰੈਜ਼ੀਡੈਂਟ ਨੇ ਯੂਥ ਦੇ, ਉਹ ਮੇਰਾ ਉਹਨਾਂ ਦਾ ਸੁਸ਼ੀਲ ਗੁਪਤਾ ਪੀਏ ਫੋਨ ਪਿਕ ਕਰਨ ਲੱਗ ਗਏ ਅਤੇ ਉਹਨਾਂ ਨੇ ਮੈਨੂੰ ਚਿੱਚੜ ਵਾਲੇ ਪਿੰਡ ਬੁਲਾ ਕੇ, ਐਮਐਲਏ ਸਾਹਿਬ ਦੇ ਘਰੇ ਬੁਲਾ ਕੇ ਅਤੇ ਪੈਸੇ ਦੀ ਡਿਮਾਂਡ ਕੀਤੀ। ਮੈਂ ਕਿਹਾ ਜੀ ਮੈਂ ਤਾਂ ਇਹ ਸੋਚ ਨਾਲ ਪਾਰਟੀ ਦੇ ਵਿੱਚ ਨਹੀਂ ਆਇਆ ਸੀਗਾ ਵੀ ਪੈਸੇ ਲਾਣੇ ਆ, ਅਸੀਂ ਤਾਂ ਇੱਕ ਬਦਲਾਅ ਦੇ ਜਨੂੰਨ ਨਾਲ ਆਏ ਸੀਗੇ। ਅਤੇ ਫਿਰ ਉਹਨਾਂ ਨੂੰ ਮੈਂ ਪੁੱਛਿਆ ਵੀ ਕਿੰਨੇ ਪੈਸੇ ਲੱਗਣਗੇ? ਉਹਨਾਂ ਨੇ ਪੈਸੇ ਡਿਮਾਂਡ ਜਿੰਨੀ ਕੀਤੀ, ਮੈਂ ਕਿਹਾ ਜੀ ਪੈਸੇ ਨਹੀਂ ਮੈਂ ਦੇ ਸਕਦਾ ਹੈਗਾ।
ਕਿੰਨੇ ਪੈਸੇ ਮੰਗੇ?
ਕਿੰਨੇ ਪੈਸੇ ਮੰਗੇ ਸੀ?
70 ਲੱਖ ਰੁਪਏ ਮੰਗੇ ਸੀਗੇ ਜੀ।
ਕਿਹਨੇ ਮੰਗੇ?
ਗੌਰਵ ਬਖਸ਼ੀ ਹੈ ਜੀ, ਔਰ
ਕਿਸ ਦੀ ਐਵਰੇਜ ਮੰਗੀ 70 ਲੱਖ?
ਚੇਅਰਮੈਨ ਨੇ?
ਮਾਰਕੀਟ ਕਮੇਟੀ ਚੇਅਰਮੈਨ ਪਾਤੜਾਂ ਵਾਸਤੇ ਜੀ। ਅਤੇ ਉਸ ਤੋਂ ਬਾਅਦ ਕੀ ਨਾਮ ਹੈ ਜੀ, ਮੈਂ ਕਿਹਾ ਵੀ ਇੰਨੇ ਪੈਸੇ ਮੈਂ ਤਾਂ ਦੇ ਨਹੀਂ ਸਕਦਾ ਗਾ। ਉਸ ਚੀਜ਼ ਦੀ ਮੈਂ ਵੀਡੀਓ ਵੀ ਰਿਕਾਰਡ ਕਰ ਲਈ ਵੀ ਮੈਥੋਂ ਵੀ ਮੈਂ ਤਾਂ ਬਦਲਾਅ ਦੇ ਲਈ ਆਇਆ ਸੀ, ਮਾਨ ਸਾਹਿਬ ਦੇ ਮਤਲਬ ਕੰਮਾਂ ਨੂੰ, ਮਾਨ ਸਾਹਿਬ ਨਾਲ ਜੁੜਿਆ ਸੀ ਮੈਂ। ਦੇਖੋ ਅੱਜ ਮਾਨ ਸਾਹਿਬ ਕਿੰਨਾ ਵਧੀਆ ਕੰਮ ਕਰ ਰਹੇ ਨੇ ਪੰਜਾਬ ਦੇ ਵਿੱਚ, ਪਰ ਸਾਡੇ ਏਰੀਏ ਦੇ ਵਿੱਚ ਵਿਧਾਇਕ ਨੇ, ਇਹਨਾਂ ਨੇ ਸਾਡੇ ਜਿਹੜੇ ਦਲਾਲ ਨੇ, ਜਿਹੜੇ ਅਕਾਲੀਆਂ 'ਚੋਂ ਆਏ ਨੇ ਜਾਂ ਹੋਰ ਆਏ ਨੇ ਸਾਡੀ ਪਾਰਟੀ 'ਚ, ਉਹਨਾਂ ਨੇ ਪੂਰਾ ਭ੍ਰਿਸ਼ਟਾਚਾਰ ਮਚਾ ਰੱਖਿਆ। ਲੋਕ ਬਹੁਤ ਦੁਖੀ ਨੇ, ਮਾਨ ਸਾਹਿਬ ਤੋਂ ਬਹੁਤ ਆਸਾਂ ਨੇ ਵੀ ਮਤਲਬ ਕੋਈ ਚੰਗਾ ਕੰਮ ਹੋਊਗਾ। ਅਤੇ ਅੱਜ ਮੈਂ 3-4 ਮਹੀਨੇ ਪਹਿਲਾਂ ਵੀਡੀਓ ਪਾਈ ਸੀਗੀ, ਉਹ ਵਾਇਰਲ ਅੱਜ ਕੱਲ੍ਹ ਰਾਤ ਹੋਈ ਹੈ ਜੀ।
ਫਿਰ ਕੀ ਵੀਡੀਓ ਪਾਈ ਤੁਸੀਂ ਅੱਗੇ?
ਔਰ ਰਾਤ ਨੂੰ ਮੈਨੂੰ ਲੋਕਾਂ ਦੇ ਫੋਨ ਆਏ ਨੇ, ਮੈਨੂੰ ਤਾਂ ਪਤਾ ਵੀ ਨਹੀਂ ਸੀ ਵਾਇਰਲ ਹੋ ਗਈ ਉਹ। ਉਸ ਤੋਂ ਬਾਅਦ ਮੈਨੂੰ ਫੋਨ, ਧਮਕੀਆਂ ਅਤੇ ਪੁਲਿਸ ਆ ਗਈ ਸਾਡੇ ਘਰੇ ਦੁਕਾਨ ਦੇ ਉੱਤੇ। ਮਤਲਬ ਮੈਨੂੰ ਐਂ ਲੱਗ ਰਿਹਾ ਜਿਵੇਂ ਵੀ ਮੇਰੀ ਜਾਨ ਨੂੰ ਖਤਰਾ ਹੈ। ਅਤੇ ਮੈਂ ਤਾਂ ਜੇਕਰ ਕੱਲ੍ਹ ਨੂੰ ਮੈਨੂੰ ਕੁਛ ਹੁੰਦਾ, ਸਾਡੀ ਪੰਜਾਬ ਸਰਕਾਰ, ਸਾਡੀ ਆਮ ਆਦਮੀ ਪਾਰਟੀ ਜ਼ਿੰਮੇਵਾਰ ਹੋਊਗੀ ਇਸ ਚੀਜ਼ ਦੀ। ਅਤੇ ਇਹ ਮੈਂ ਆਪਣੇ ਹੱਕਾਂ ਦੇ ਲਈ, ਪੂਰੇ ਪੰਜਾਬ ਦੇ ਜਿੰਨੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਦੇ ਹੱਕਾਂ ਦੇ ਲਈ ਆ। ਜੇ ਸਾਡੇ ਫਿਰ ਪੈਸੇ ਹੀ ਦੇਣੇ ਹੁੰਦੇ, ਫਿਰ ਸਾਨੂੰ ਮਿਹਨਤ ਕਰਨ ਦੀ ਕੀ ਲੋੜ ਸੀ?
ਰਾਤ ਦਾ ਕੌਣ ਧਮਕੀਆਂ ਦੇ ਰਿਹਾ ਤੇ ਕਿਸ ਤਰ੍ਹਾਂ ਧਮਕੀਆਂ ਦੇ ਰਿਹਾ ਤੁਹਾਨੂੰ?
SHO ਸਾਹਿਬ ਥਾਣੇ 'ਚੋਂ ਫੋਨ ਕਰ ਕਰਕੇ ਬੁਲਾ ਰਹੇ ਨੇ ਵਾਰ-ਵਾਰ, ਅਤੇ ਹੋਰ ਵੀ ਮੈਨੂੰ ਸਾਡੀ ਪਾਰਟੀ ਦੇ ਵਲੰਟੀਅਰ ਜਿਹੜੇ MLA ਸਾਹਿਬ ਨਾਲ ਰਹਿੰਦੇ ਨੇ, ਉਹ ਕਹਿੰਦੇ ਵੀ ਇਸ ਦਾ ਹਰਜਾਨਾ ਤੈਨੂੰ ਭੁਗਤਣਾ ਪਏਗਾ। ਪਹਿਲਾਂ 3-4 ਮਹੀਨੇ ਪਹਿਲਾਂ ਵੀ ਮੇਰੇ 'ਤੇ ਹਮਲਾ ਹੋ ਕੇ ਹਟਿਆ ਜੀ। ਉਸ ਟਾਈਮ ਵੀ ਇਹਨਾਂ ਕੋਈ ਕਰਪਸ਼ਨ ਕਰ ਰਹੇ ਸੀ, ਮੈਂ ਉਹਦੇ ਵਿਰੁੱਧ ਆਵਾਜ਼ ਚੱਕ ਉਠਾਤੀ ਅਤੇ ਇਹਨਾਂ ਨੇ ਕੀ ਕੀਤਾ, ਰਾਤ ਨੂੰ ਬੰਦੇ ਮੂੰਹ ਲਪੇਟ ਕੇ ਭੇਜੇ ਅਤੇ ਉਹਦੇ ਮੇਰਾ ਹਮਲਾ ਕਰਤਾ, ਅਤੇ ਉਹ 'ਤੇ ਕੋਈ ਮੈਨੂੰ ਸੁਣਵਾਈ ਨਹੀਂ ਹੋਈ, ਕੁਛ ਨਹੀਂ ਹੋਇਆ ਹੈਗਾ। ਉਹ ਅਣਪਛਾਤੇ ਪਰਚੇ ਪਾ ਕੇ ਵੀ ਪਰਚੇ ਐਵੇਂ ਦੀ ਐਵੇਂ ਰੱਦ ਕਰਕੇ ਨੇ।
ਤੁਸੀਂ ਮਾਨ ਸਾਹਿਬ ਨਾਲ ਜਾਂ ਹਾਈ ਕਮਾਂਡ ਨਾਲ, ਪੰਜਾਬ ਦੀ ਪਾਰਟੀ ਨਾਲ ਗੱਲ ਕੀਤੀ ਹੈ ਕਿਸੇ ਨਾਲ ਵੀ ਮੇਰੇ ਤੋਂ ਇਸ ਤਰ੍ਹਾਂ ਪੈਸੇ ਦੀ ਡਿਮਾਂਡ ਕੀਤੀ ਗਈ ਹੈ?
ਮੈਂ ਕੀਤੀ ਹੈ ਜੀ ਕਾਫੀ, ਮੈਂ ਮੇਲਾਂ ਵੀ ਪਾਏ ਨੇ, WhatsApp ਵੀ ਪਾਏ ਨੇ ਸਾਡੇ।
Live Tej channel ਦੇ ਲਈ ਪਟਿਆਲਾ ਤੋਂ ਜਗਜੀਤ ਸਿੰਘ ਸੱਗੂ ਦੀ ਵਿਸ਼ੇਸ਼ ਰਿਪੋਰਟ।